ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਲੋਹੜੀ ਦਾ ਤਿਉਹਾਰ ਵੀ ਬਿਲਕੁਲ ਹੀ ਨਜ਼ਦੀਕ ਆ ਰਿਹਾ ਹੈ। ਅਸੀਂ ਆਪਣੀ ਰਸੋਈ ਦੇ ਵਿੱਚ ਤਿਆਰੀਆਂ ਕਰਨੀਆਂ ਸ਼ੁਰੂ ਕਰਦੇ ਹਾਂ। ਆਓ ਇੱਕ ਬਹੁਤ ਹੀ ਸਵਾਦਿਸ਼ਟ ਤੇ ਬਹੁਤ ਜਲਦੀ ਬਣਨ ਵਾਲੀ ਰੈਸਿਪੀ ਤਿਆਰ ਕਰਦੇ ਹਾਂ। ਇਸ ਰੈਸਿਪੀ ਦੀ ਮੁੱਖ ਸਮੱਗਰੀ ਹੈ ਮਖਾਣੇ। ਮਖਾਣੇ ਅਸੀਂ ਇੱਥੇ 100 ਗ੍ਰਾਮ ਲਏ ਹਨ। ਹੌਲੇ ਹੋਣ ਕਰਕੇ ਇਹ ਕਾਫੀ ਚੜ੍ਹ ਜਾਂਦੇ ਹਨ। ਮਖਾਣਿਆਂ ਤੋਂ ਇਲਾਵਾ ਅਸੀਂ ਗੁੜ ਲੈ ਰਹੇ ਹਾਂ। ਗੁੜ ਅਸੀਂ 150 ਗ੍ਰਾਮ ਲੈਣਾ ਹੈ। ਇਸ ਰੈਸਿਪੀ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਣ ਦੇ ਲਈ ਅਸੀਂ ਇਸ ਦੇ ਵਿੱਚ ਤਿਲ ਦੀ ਵਰਤੋਂ ਵੀ ਕਰਾਂਗੇ। ਤਿਲ ਸਾਨੂੰ 2 ਤੋਂ 3 ਚਮਚ ਬਹੁਤ ਹਨ। ਆਓ ਸ਼ੁਰੂਆਤ ਕਰਦੇ ਹਾਂ। ਇੱਕ ਪੈਨ ਲੈ ਕੇ ਅਸੀਂ ਤਿਲਾਂ ਨੂੰ ਡਰਾਈ ਰੋਸਟ ਕਰ ਲੈਣਾ ਹੈ। ਕੋਈ ਘੀ ਨਹੀਂ ਪਾਉਣਾ, ਬਸ ਇਸੇ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ 3 ਤੋਂ 4 ਮਿੰਟਾਂ ਦੇ ਵਿੱਚ ਅਸੀਂ ਤਿਲਾਂ ਨੂੰ ਭੁੰਨ ਲਵਾਂਗੇ। ਤਿਲਾਂ ਦੇ ਵਿੱਚ ਵਿਟਾਮਿਨ ਈ ਤੇ ਵਿਟਾਮਿਨ ਕੇ ਪਾਇਆ ਜਾਂਦਾ ਹੈ। ਇਹ ਨੈਚੁਰਲ ਐਂਟੀਆਕਸੀਡੈਂਟ ਦਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਮੈਗਨੀਸ਼ੀਅਮ, ਕੈਲਸ਼ੀਅਮ, ਆਇਰਨ, ਜ਼ਿੰਕ ਤੇ ਵਿਟਾਮਿਨ B6 ਵੀ ਮਿਲਦਾ ਹੈ। ਇਸ ਕਰਕੇ ਤਿਲ ਹੱਡੀਆਂ ਤੇ ਜੋੜਾਂ ਦੀ ਮਜ਼ਬੂਤੀ ਲਈ ਵੀ ਬਹੁਤ ਜ਼ਿਆਦਾ ਵਧੀਆ ਹਨ ਤੇ ਨਾਲ ਹੀ ਨਾਲ ਖੂਨ ਵਧਾਉਣ ਦਾ ਵੀ ਕੰਮ ਕਰਦੇ ਹਨ। ਇਹ ਸਰੀਰ ਨੂੰ ਤਾਕਤ ਦਿੰਦੇ ਹਨ, ਪਰ ਗਰਮ ਹੁੰਦੇ ਹਨ। ਗਰਮ ਤਾਸੀਰ ਦੇ ਹੋਣ ਕਰਕੇ ਅਸੀਂ ਇਹਨਾਂ ਨੂੰ ਗਰਮੀ ਵਿੱਚ ਬਿਲਕੁਲ ਨਹੀਂ ਖਾ ਸਕਦੇ ਤੇ ਸਰਦੀ ਦੇ ਵਿੱਚ ਵੀ ਇਹਨਾਂ ਦੀ ਵਰਤੋਂ ਸੰਭਲ ਕੇ ਹੀ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਅੱਜਕੱਲ੍ਹ ਦੀ ਠੰਡ ਦੇ ਦਿਨ ਹਨ, ਜਦੋਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਧੁੱਪਾਂ ਨਹੀਂ ਨਿਕਲਦੀਆਂ, ਉਹੀ ਸਮਾਂ ਤਿਲਾਂ ਨੂੰ ਸੇਵਨ ਕਰਨ ਦਾ ਸਭ ਤੋਂ ਸਹੀ ਸਮਾਂ ਹੁੰਦਾ ਹੈ ਤੇ ਇਸ ਤਰ੍ਹਾਂ ਦੀ ਠੰਡ ਲੋਹੜੀ ਦੇ ਆਸ-ਪਾਸ ਹੀ ਪੈਂਦੀ ਹੈ। ਇਸ ਕਰਕੇ ਤਿਲਾਂ ਦਾ ਲੋਹੜੀ ਦੇ ਨਾਲ ਬਹੁਤ ਹੀ ਗਹਿਰਾ ਸੰਬੰਧ ਹੈ। ਅਸੀਂ ਤਿਲਾਂ ਨੂੰ ਥੋੜ੍ਹਾ-ਥੋੜ੍ਹਾ ਕਿਸੇ ਵੀ ਚੀਜ਼ ਦੇ ਰਾਹੀਂ ਵਰਤ ਸਕਦੇ ਹਾਂ, ਜਿਸ ਤਰ੍ਹਾਂ ਅਸੀਂ ਰੋਟੀ ਦੇ ਵਿੱਚ ਪਾ ਲੈਂਦੇ ਹਾਂ। ਅੱਜ ਵਾਲੀ ਰੈਸਿਪੀ 'ਚ ਵੀ ਅਸੀਂ ਤਿਲਾਂ ਦੀ ਵਰਤੋਂ ਕਰ ਰਹੇ ਹਾਂ। ਇਸੇ ਤਰੀਕੇ ਤੁਸੀਂ ਤਿਲਾਂ ਦੀ ਚਟਨੀ ਬਣਾ ਸਕਦੇ ਹੋ। ਤਾਂ ਠੰਡ ਦੇ ਵਿੱਚ ਬਹੁਤ ਜ਼ਿਆਦਾ ਨਾ ਖਾ ਕੇ ਅਸੀਂ ਥੋੜ੍ਹਾ-ਥੋੜ੍ਹਾ ਵੀ ਇਹਨਾਂ ਦੀ ਵਰਤੋਂ ਕਰਦੇ ਹਾਂ ਤਾਂ ਸਾਨੂੰ ਫਾਇਦਾ ਮਿਲਦਾ ਹੈ। ਤਿਲਾਂ ਦੇ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ ਤੇ ਇਹ ਹਲਕੇ ਭੂਰੇ ਰੰਗ ਦੇ ਹੋ ਗਏ ਹਨ। ਹੁਣ ਅਸੀਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਕੱਢ ਲੈਣਾ ਹੈ। ਇਸੇ ਕੜਾਈ ਦੇ ਵਿੱਚ ਅਸੀਂ ਹੁਣ ਮਖਾਣਿਆਂ ਨੂੰ ਪਾ ਦਿਆਂਗੇ ਤੇ ਮਖਾਣਿਆਂ ਨੂੰ ਵੀ ਅਸੀਂ ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ। ਮਖਾਣਿਆਂ ਨੂੰ ਬਿਲਕੁਲ ਵੀ ਤੇਜ਼ ਗੈਸ ਤੇ ਨਹੀਂ ਭੁੰਨਣਾ, ਕਿਉਂਕਿ ਇਹ ਸੜ ਜਾਂਦੇ ਹਨ, ਬਹੁਤ ਹੌਲੇ ਹੁੰਦੇ ਹਨ। ਅਸੀਂ ਗੈਸ ਨੂੰ ਬਿਲਕੁਲ ਸਿਮ ਹੀ ਰੱਖਣਾ ਹੈ ਤੇ 7 ਤੋਂ 8 ਮਿੰਟ ਇਹਨਾਂ ਨੂੰ ਦੇਣੇ ਹਨ ਤਾਂ ਕਿ ਇਹ ਚੰਗੀ ਤਰ੍ਹਾਂ ਕੁਰਕੁਰੇ ਹੋ ਜਾਣ, ਕਿਉਂਕਿ ਇਸ ਰੈਸਿਪੀ ਦਾ ਸਾਰਾ ਸਵਾਦ ਹੀ ਇਸੇ ਗੱਲ ਤੇ ਹੈ ਕਿ ਮਖਾਣੇ ਸਾਡੇ ਕਿੰਨੇ ਵਧੀਆ ਰੋਸਟ ਹੋਣਗੇ। ਮਖਾਣਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਕੈਲਸ਼ੀਅਮ ਪਾਇਆ ਜਾਂਦਾ ਹੈ ਤੇ ਹੱਡੀਆਂ ਤੇ ਜੋੜਾਂ ਦੀ ਮਜ਼ਬੂਤੀ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਹਨ। ਹੱਡੀਆਂ ਤੇ ਜੋੜਾਂ ਨੂੰ ਮਜ਼ਬੂਤੀ ਦੇਣ ਲਈ ਜੋ ਵੀ ਡਾਈਟ ਹੈ, ਉਹ ਵਾਲਾਂ ਤੇ ਸਕਿਨ ਲਈ ਵੀ ਓਨੀ ਹੀ ਚੰਗੀ ਹੁੰਦੀ ਹੈ, ਕਿਉਂਕਿ ਆਯੁਰਵੇਦ ਦੇ ਅਨੁਸਾਰ ਸਾਡੇ ਵਾਲ ਤੇ ਜਿਹੜੀ ਸਾਡੀ ਤਵਚਾ ਹੈ, ਸਕਿਨ ਹੈ, ਚਮੜੀ, ਇਹ ਵੀ ਅਸਥੀ ਧਾਤੂ ਦੇ ਅੰਦਰ ਹੀ ਆ ਜਾਂਦੀ ਹੈ। ਇਸ ਕਰਕੇ ਇਹ ਰੈਸਿਪੀ ਜਿਨ੍ਹਾਂ ਦੇ ਅੰਦਰ ਬਹੁਤ ਜ਼ਿਆਦਾ ਕਮਜ਼ੋਰੀ ਹੈ, ਜਿਨ੍ਹਾਂ ਦੇ ਵਾਲ ਰੁੱਖੇ, ਬੇਜਾਨ ਤੇ ਟੁੱਟਦੇ ਝੜਦੇ ਹਨ, ਉਹਨਾਂ ਲਈ ਵੀ ਜ਼ਿਆਦਾ ਵਧੀਆ ਹੈ।
ਜਿਹੜੇ ਮਖਾਣੇ ਹਨ, ਇਹ ਗਰਮ ਨਹੀਂ ਹੁੰਦੇ, ਇਹ ਠੰਡੀ ਤਾਸੀਰ ਦੇ ਹੁੰਦੇ ਹਨ। ਇਸ ਕਰਕੇ ਇਹਨਾਂ ਨੂੰ ਪ੍ਰੈਗਨੈਂਸੀ ਦੇ ਵਿੱਚ ਵੀ ਖਾਧਾ ਜਾ ਸਕਦਾ ਹੈ। ਪਰ ਕਿਉਂਕਿ ਅਸੀਂ ਇਸ ਨੂੰ ਸਰਦੀਆਂ ਦੇ ਲਈ ਵਰਤ ਰਹੇ ਹਾਂ, ਤਾਂ ਅਸੀਂ ਇਸ ਦੇ ਲਈ ਗੁੜ ਦੀ ਵਰਤੋਂ ਕਰਾਂਗੇ। ਗੁੜ ਦੀ ਤਾਸੀਰ ਗਰਮ ਹੁੰਦੀ ਹੈ। ਨਾਲ ਅਸੀਂ ਥੋੜ੍ਹੇ ਜਿਹੇ ਤਿਲ ਲੈ ਰਹੇ ਹਾਂ ਤੇ ਬਹੁਤ ਵਧੀਆ ਬੈਲੈਂਸ ਰੈਸਿਪੀ ਬਣ ਜਾਂਦੀ ਹੈ। ਇਸ ਨੂੰ ਸਰਦੀ ਗਰਮੀ ਦੋਨਾਂ ਮੌਸਮਾਂ ਦੇ ਵਿੱਚ ਖਾਧਾ ਜਾ ਸਕਦਾ ਹੈ। ਇਹ ਰੁੱਖੇ ਹੋਣ ਕਰਕੇ ਕਬਜ਼ ਨੂੰ ਵਧਾ ਸਕਦੇ ਹਨ। ਇਸ ਕਰਕੇ ਮਾਤਰਾ ਦਾ ਸਾਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤੇ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਗੈਸ ਜਾਂ ਕਬਜ਼ ਰਹਿੰਦੀ ਹੈ, ਉਹਨਾਂ ਨੂੰ ਮਖਾਣਿਆਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਬੱਚਿਆਂ ਦੇ ਲਈ ਵੀ ਮਖਾਣੇ ਬਹੁਤ ਜ਼ਿਆਦਾ ਵਧੀਆ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਕੁਰਕੁਰੇ ਤੇ ਕ੍ਰਿਸਪੀ ਸਨੈਕਸ ਬਹੁਤ ਪਸੰਦ ਹੁੰਦੇ ਹਨ, ਤਾਂ ਅਸੀਂ ਮਖਾਣਿਆਂ ਦੀ ਵਰਤੋਂ ਕਰ ਸਕਦੇ ਹਾਂ। ਇਹ ਤਾਕਤਵਰ ਵੀ ਹਨ ਤੇ ਨਾਲ-ਨਾਲ ਬਹੁਤ ਸਵਾਦ ਬਣ ਜਾਂਦੇ ਹਨ। ਇਸੇ ਤਰੀਕੇ ਰੋਸਟ ਕਰਕੇ ਅਸੀਂ ਇਹਨਾਂ ਨੂੰ ਨਮਕੀਨ ਵੀ ਵਰਤੋਂ ਕਰ ਸਕਦੇ ਹਾਂ ਤੇ ਅੱਜ ਅਸੀਂ ਜੋ ਮਖਾਣੇ ਬਣਾਵਾਂਗੇ, ਇਹ ਮਿੱਠੇ ਬਣਨਗੇ, ਜਿਹੜੇ ਕਿ ਗੁੜ ਵਾਲੇ ਮਖਾਣੇ ਤਿਆਰ ਹੋਣਗੇ। ਜਿਹੜੀਆਂ ਭੈਣਾਂ ਨੂੰ ਮਾਹਵਾਰੀ ਦੇ ਦੌਰਾਨ ਬਹੁਤ ਜ਼ਿਆਦਾ ਖੂਨ ਪੈਂਦਾ ਹੈ ਤੇ ਜ਼ਿਆਦਾ ਬਲੀਡਿੰਗ ਹੋਣ ਕਰਕੇ ਅਕਸਰ ਉਹਨਾਂ ਦੇ ਅੰਦਰ ਐਨੀਮੀਆ ਹੋ ਜਾਂਦਾ ਹੈ, ਖੂਨ ਦੀ ਕਮੀ ਹੋ ਜਾਂਦੀ ਹੈ, ਬਹੁਤ ਬੈਕ ਪੇਨ ਰਹਿੰਦੀ ਹੈ ਉਹਨਾਂ ਨੂੰ ਤੇ ਦਰਦ ਵੀ ਬਹੁਤ ਜ਼ਿਆਦਾ ਰਹਿੰਦਾ ਹੈ, ਉਹਨਾਂ ਲਈ ਇਹ ਬਹੁਤ ਚੰਗੇ ਹਨ। ਜਿਨ੍ਹਾਂ ਨੂੰ ਸਫੇਦ ਪਾਣੀ ਲਿਊਕੋਰੀਆ ਦੀ ਸ਼ਿਕਾਇਤ ਹੈ, ਉਹਨਾਂ ਲਈ ਵੀ ਮਖਾਣਿਆਂ ਦੀ ਵਰਤੋਂ ਬਹੁਤ ਵਧੀਆ ਰਹਿੰਦੀ ਹੈ। ਹੁਣ ਜਿਹੜੇ ਮਖਾਣੇ ਨੇ, ਇਹ ਬਹੁਤ ਵਧੀਆ ਤਰੀਕੇ ਨਾਲ ਰੋਸਟ ਹੋ ਗਏ ਹਨ। ਅਸੀਂ ਇਸ ਤਰ੍ਹਾਂ ਮਖਾਣੇ ਨੂੰ ਤੋੜ ਕੇ ਦੇਖ ਸਕਦੇ ਹਾਂ। ਇਹ ਬਹੁਤ ਵਧੀਆ ਤਰੀਕੇ ਨਾਲ ਟੁੱਟ ਜਾਂਦਾ ਹੈ, ਬਿਲਕੁਲ ਚੂਰਾ ਹੋ ਜਾਏਗਾ, ਤਾਂ ਮਖਾਣੇ ਬਹੁਤ ਵਧੀਆ ਭੁੰਨੇ ਗਏ ਹਨ। ਮਖਾਣਿਆਂ ਨੂੰ ਸਹੀ ਤਰੀਕੇ ਨਾਲ ਭੁੰਨਣਾ ਇਸ ਰੈਸਪੀ ਲਈ ਬਹੁਤ ਜ਼ਰੂਰੀ ਹੈ। ਮਖਾਣੇ ਸਾਡੇ ਬਿਲਕੁਲ ਤਿਆਰ ਹਨ। ਇਹਨਾਂ ਨੂੰ ਅਸੀਂ ਹੁਣ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ। ਇਸੇ ਕੜਾਈ ਦੇ ਵਿੱਚ ਅਸੀਂ 2 ਚਮਚ ਦੇਸੀ ਘੀ ਦੇ ਲੈ ਲੈਣੇ ਹਨ। ਜਿਵੇਂ ਹੀ ਘੀ ਮੈਲਟ ਹੋਏਗਾ, ਅਸੀਂ ਇਸ ਦੇ ਅੰਦਰ ਗੁੜ ਨੂੰ ਪਾ ਦੇਣਾ ਹੈ। ਇਹ ਰੈਸਿਪੀ ਜਦੋਂ ਤਿਆਰ ਹੋਏਗੀ, ਇਹਦੇ ਵਿੱਚ ਮਿਠਾਸ ਕੋਈ ਇੰਨੀ ਜ਼ਿਆਦਾ ਨਹੀਂ ਲੱਗਦੀ। ਜਿਸ ਤਰ੍ਹਾਂ ਅਸੀਂ ਗੱਚਕ ਜਾਂ ਰੇਬੜੀ ਖਾਂਦੇ ਹਾਂ ਤਾਂ ਉਹ ਬਹੁਤ ਜ਼ਿਆਦਾ ਮਿੱਠੀ ਲੱਗਦੀ ਹੈ, ਇਸ ਦੇ ਵਿੱਚ ਬਹੁਤ ਹੀ ਨਾਮਾਤਰ ਜਿਹੀ ਮਿਠਾਸ ਆਏਗੀ ਤੇ ਘੀ ਵੀ ਬਹੁਤ ਹੀ ਥੋੜ੍ਹਾ ਪਿਆ ਹੈ, 1 ਜਾਂ 2 ਚਮਚ। ਇਹ ਰੈਸਿਪੀ weight loss ਵਾਲਿਆਂ ਲਈ ਵੀ ਬਹੁਤ ਚੰਗੀ ਹੈ। ਜਿਹੜੇ ਭਾਰ ਘਟਾ ਰਹੇ ਹਨ, ਉਹਨਾਂ ਨੂੰ ਜਦੋਂ ਮਿੱਠੇ ਦੀ ਕ੍ਰੇਵਿੰਗ ਹੁੰਦੀ ਹੈ ਤੇ ਇਹ ਲੱਗਦਾ ਹੈ ਕਿ ਅੰਦਰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਤਾਂ ਉਹ ਵੀ ਇਸ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰ ਸਕਦੇ ਹਨ। ਗੁੜ ਜਿਹੜਾ ਹੈ, ਉਹ ਬਹੁਤ ਜਲਦੀ ਮੈਲਟ ਹੋ ਜਾਏਗਾ। ਇਸ ਦੇ ਵਿੱਚ ਅਸੀਂ 2 ਤੋਂ 3 ਚਮਚ ਪਾਣੀ ਦੇ ਵੀ ਪਾ ਦਿਆਂਗੇ ਤੇ ਇਸ ਨੂੰ ਪੂਰੀ ਤਰ੍ਹਾਂ ਪਿਘਲਾ ਲਵਾਂਗੇ। ਅਸੀਂ ਅੱਜ ਗੁੜ ਦੀ ਚਾਸ਼ਨੀ ਤਿਆਰ ਕਰਨੀ ਹੈ ਤੇ ਇਸ ਨੂੰ ਪੂਰੀ ਤਰ੍ਹਾਂ ਚੈੱਕ ਕਰਕੇ ਜਦੋਂ ਇਹਦੀ ਚੰਗੀ ਤਰ੍ਹਾਂ ਚਾਸ਼ਨੀ ਬਣ ਜਾਏਗੀ, ਉਸ ਤੋਂ ਬਾਅਦ ਹੀ ਅਸੀਂ ਮਖਾਣਿਆਂ ਨੂੰ ਇਸ ਦੇ ਅੰਦਰ ਪਾਵਾਂਗੇ। ਇੱਥੇ ਅਸੀਂ ਮਖਾਣੇ 100 ਗ੍ਰਾਮ ਲਏ ਸੀ। ਮਖਾਣੇ ਹੌਲੇ ਹੋਣ ਕਰਕੇ 100 ਗ੍ਰਾਮ ਵੀ ਕਾਫੀ ਚੜ੍ਹ ਜਾਂਦੇ ਹਨ ਤੇ ਗੁੜ ਜਿਹੜਾ ਹੈ ਉਹ 150 ਗ੍ਰਾਮ ਲਿਆ ਹੈ 100 ਗ੍ਰਾਮ ਮਖਾਣਿਆਂ ਦੇ ਲਈ। ਪਰ ਇਹ ਬਹੁਤ ਵਧੀਆ ਰੈਸਿਪੀ ਤਿਆਰ ਹੋ ਜਾਏਗੀ। ਜਿੰਨੀ ਕੁ ਕੋਟਿੰਗ ਮਖਾਣਿਆਂ ਦੇ ਉੱਤੇ ਗੁੜ ਦੀ ਸਾਨੂੰ ਚਾਹੀਦੀ ਹੈ, ਓਨੀ ਹੀ ਆਏਗੀ ਇਸ ਤਰੀਕੇ ਨਾਲ। ਜੇ ਤੁਸੀਂ ਬਿਲਕੁਲ ਇਸੇ ਤਰੀਕੇ ਰੈਸਿਪੀ ਤਿਆਰ ਕਰੋਗੇ, ਤੁਹਾਡੀ ਰੈਸਿਪੀ ਬਹੁਤ ਚੰਗੀ ਬਿਨਾਂ ਖਰਾਬ ਹੋਏ ਪਹਿਲੀ ਵਾਰ 'ਚ ਹੀ ਤਿਆਰ ਹੋ ਜਾਏਗੀ।
ਤੇ ਇਹ ਗੱਲ ਤਾਂ ਅਸੀਂ ਅਕਸਰ ਹੀ ਕਰਦੇ ਹਾਂ ਕਿ ਖੰਡ ਨਾਲੋਂ ਅਸੀਂ ਗੁੜ ਜਾਂ ਸ਼ੱਕਰ ਦੀ ਵਰਤੋਂ ਕਰਦੇ ਹਾਂ ਤਾਂ ਇਹ ਹਮੇਸ਼ਾ ਜ਼ਿਆਦਾ ਫਾਇਦਾ ਕਰਦੀ ਹੈ। ਜਿਨ੍ਹਾਂ ਅੰਦਰ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਲਈ ਵੀ ਬਹੁਤ ਵਧੀਆ ਰਹਿੰਦੀ ਹੈ ਤੇ ਸਰੀਰ ਨੂੰ ਤਾਕਤ ਵੀ ਦਿੰਦੀ ਹੈ ਤੇ ਸਰਦੀਆਂ ਦੇ ਵਿੱਚ ਸਾਡੇ ਸਰੀਰ ਨੂੰ ਗੁੜ ਗਰਮੀ ਵੀ ਦਿੰਦਾ ਹੈ। ਗੁੜ ਬਹੁਤ ਵਧੀਆ ਪਿਘਲ ਗਿਆ ਹੈ। ਹੁਣ ਅਸੀਂ ਇਸ ਦੇ ਵਿੱਚ 2 ਚੁਟਕੀ ਮਸਾਲੇ ਦੀ ਪਾ ਦੇਣੀ ਹੈ। ਮਸਾਲੇ ਦੇ ਵਿੱਚ ਮੈਂ ਥੋੜ੍ਹੀ ਜਿਹੀ ਅਜਵਾਇਣ, ਥੋੜ੍ਹਾ ਜਿਹਾ ਸੌਂਫ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹਾ ਜਿਹਾ ਸੌਂਫ ਤੇ ਥੋੜ੍ਹੀ ਜਿਹੀ ਛੋਟੀ ਇਲਾਚੀ ਦਾ ਪਾਊਡਰ ਲਿਆ ਹੈ। ਹੁਣ ਲਗਾਤਾਰ ਚਲਾਉਂਦੇ ਹੋਏ ਅਸੀਂ ਇਸ ਨੂੰ ਗਾੜ੍ਹਾ ਕਰਦੇ ਜਾਣਾ ਹੈ। 7 ਤੋਂ 8 ਮਿੰਟ ਦਾ ਸਮਾਂ ਆਰਾਮ ਨਾਲ ਲੱਗ ਜਾਂਦਾ ਹੈ ਗੁੜ ਦੀ ਚਾਸ਼ਨੀ ਤਿਆਰ ਹੋਣ ਤੇ। ਇਸ ਨੂੰ ਅਸੀਂ ਨਾਲ-ਨਾਲ ਚੈੱਕ ਵੀ ਕਰਦੇ ਜਾਵਾਂਗੇ। ਜਦੋਂ ਇਹ ਬਿਲਕੁਲ ਸਹੀ ਤਿਆਰ ਹੋ ਜਾਏਗੀ, ਉਸੇ ਵੇਲੇ ਮਖਾਣੇ ਪਾਉਣੇ ਹਨ। ਜਦੋਂ ਇਹ ਪੱਕੇਗੀ ਤਾਂ ਇਸੇ ਤਰੀਕੇ ਝੱਗ ਬਣਦੀ ਜਾਏਗੀ। ਚਾਸ਼ਨੀ ਜੇ ਅਸੀਂ ਸਹੀ ਤਰੀਕੇ ਬਣਾ ਲੈਂਦੇ ਹਾਂ ਤਾਂ ਬਹੁਤ ਚੀਜ਼ਾਂ ਤਿਆਰ ਕੀਤੀਆਂ ਜਾ ਸਕਦੀਆਂ ਹਨ। ਇਸ ਦੇ ਵਿੱਚ ਭੁੰਨੇ ਹੋਏ ਤਿਲ ਪਾਏ ਜਾ ਸਕਦੇ ਹਨ, ਭੁੰਨੀ ਹੋਈ ਅਲਸੀ ਵੀ ਪਾਈ ਜਾ ਸਕਦੀ ਹੈ, ਭੁੰਨੀ ਹੋਈ ਮੂੰਗਫਲੀ ਪਾਈ ਜਾ ਸਕਦੀ ਹੈ। ਹੋਰ ਡਰਾਈ ਫਰੂਟਸ ਦੀ ਵਰਤੋਂ ਕਰਕੇ ਵੀ ਅਸੀਂ ਕਈ ਤਰ੍ਹਾਂ ਦੀਆਂ ਰੈਸਿਪੀਜ਼ ਬਣਾ ਸਕਦੇ ਹਾਂ। ਜਿਸ ਤਰ੍ਹਾਂ ਕਿ ਇਹ ਦੇਖਣ ਨੂੰ ਕਾਫੀ ਗਾੜ੍ਹੀ ਲੱਗ ਰਹੀ ਹੈ, ਇਹ ਤਿਆਰ ਹੋ ਗਈ ਹੈ। ਇਸ ਚੀਜ਼ ਨੂੰ ਚੈੱਕ ਕਰਨ ਦੇ ਲਈ ਅਸੀਂ ਇਸ ਦੀ ਇੱਕ ਬੂੰਦ ਪਾਣੀ ਦੇ ਵਿੱਚ ਪਾ ਕੇ ਦੇਖਾਂਗੇ। ਪਾਣੀ ਦੇ ਵਿੱਚ ਪਾਉਂਦਿਆਂ ਹੀ ਜੇ ਇਹ ਬੂੰਦ ਫੈਲ ਜਾਏਗੀ ਤਾਂ ਸਾਡੀ ਚਾਸ਼ਨੀ ਹਾਲੇ ਤਿਆਰ ਨਹੀਂ ਹੋਈ, ਪਰ ਜੇ ਬੂੰਦ ਦੀ ਇੱਕ ਮੋਤੀ ਦੀ ਤਰ੍ਹਾਂ ਬਣ ਜਾਏਗੀ ਤਾਂ ਚਾਸ਼ਨੀ ਤਿਆਰ ਹੋ ਜਾਏਗੀ। ਤੁਸੀਂ ਦੇਖਿਆ ਕਿ ਇਹ ਹਾਲੇ ਵੀ ਫੈਲ ਰਹੀ ਹੈ, ਇਸ ਕਰਕੇ ਸਾਨੂੰ ਇਸ ਨੂੰ ਹੋਰ ਗਾੜ੍ਹਾ ਕਰਕੇ ਪਕਾਉਣਾ ਪਵੇਗਾ। 2 ਤੋਂ 3 ਮਿੰਟ ਅਸੀਂ ਇਸ ਨੂੰ ਹੋਰ ਪਕਾ ਲਵਾਂਗੇ ਤੇ ਇਸੇ ਤਰੀਕੇ ਨਾਲ-ਨਾਲ ਚੈੱਕ ਕਰਦੇ ਰਵਾਂਗੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਵੀ ਇਸ ਨੂੰ ਨਹੀਂ ਪਕਾਉਣਾ। ਜੇ ਬਹੁਤ ਜ਼ਿਆਦਾ ਪੱਕ ਜਾਏਗੀ ਤਾਂ ਇਹ ਬਹੁਤ ਚੀੜੀ ਹੋ ਜਾਂਦੀ ਹੈ। ਇਸ ਕਰਕੇ ਅਸੀਂ ਇਸ ਨੂੰ ਨਾਲ-ਨਾਲ ਇਸ ਸਟੇਜ ਤੇ ਚੈੱਕ ਜ਼ਰੂਰ ਕਰਦੇ ਰਹਿਣਾ ਹੈ। ਹੁਣ ਇਹ ਪਹਿਲਾਂ ਨਾਲੋਂ ਕਾਫੀ ਗਾੜ੍ਹੀ ਹੋ ਚੁੱਕੀ ਹੈ। ਅਸੀਂ ਇਸ ਨੂੰ ਇੱਕ ਵਾਰੀ ਫਿਰ ਚੈੱਕ ਕਰਾਂਗੇ। ਜਿਵੇਂ ਹੀ ਅਸੀਂ ਪਾਣੀ ਦੇ ਵਿੱਚ ਬੂੰਦ ਪਾਵਾਂਗੇ ਤਾਂ ਇਹ ਉੱਥੇ ਹੀ ਟਿਕ ਜਾਏਗੀ, ਬਿਲਕੁਲ ਵੀ ਫੈਲੇਗੀ ਨਹੀਂ। ਬਸ ਇਸ ਸਟੇਜ ਤੇ ਹੀ ਅਸੀਂ ਮਖਾਣੇ ਜਿਹੜੇ ਹਨ ਉਹ ਇਸ ਦੇ ਅੰਦਰ ਪਾ ਦੇਣੇ ਹਨ ਤੇ ਲਗਾਤਾਰ ਤੇਜ਼ ਚਲਾਉਂਦੇ ਹੋਏ ਅਸੀਂ ਇਹਨਾਂ ਨੂੰ ਹਿਲਾ ਦੇਣਾ ਹੈ। ਗੈਸ ਨੂੰ ਹੁਣ ਅਸੀਂ ਬੰਦ ਕਰ ਦਿਆਂਗੇ। ਗਰਮ ਪੈਨ ਦੇ ਵਿੱਚ ਹੀ ਚੰਗੀ ਤਰ੍ਹਾਂ ਹਿਲਾ ਦਿਓ ਤਾਂ ਕਿ ਗੁੜ ਦੀ ਸਾਰੀ ਕੋਟਿੰਗ ਜਿਹੜੀ ਹੈ ਮਖਾਣਿਆਂ ਨੂੰ ਚੰਗੀ ਤਰ੍ਹਾਂ ਹੋ ਜਾਏ।
ਜੇ ਤੁਸੀਂ ਤਿਲਾਂ ਦੀ ਵਰਤੋਂ ਜ਼ਿਆਦਾ ਕਰਨਾ ਚਾਹੁੰਦੇ ਹੋ ਤਾਂ ਤਿਲ ਵੀ ਇੱਥੇ ਹੀ ਵਿੱਚੇ ਹੀ ਪਾ ਦੇਣੇ ਚਾਹੀਦੇ ਹਨ। ਜੇ ਤੁਸੀਂ ਥੋੜ੍ਹੇ ਹੀ ਤਿਲ ਉੱਪਰ ਕੋਟਿੰਗ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਥਾਲ ਦੇ ਵਿੱਚ ਤਿਲਾਂ ਨੂੰ ਫੈਲਾ ਦਿਓ ਤੇ ਇਸੇ ਥਾਲ ਦੇ ਵਿੱਚ ਅਸੀਂ ਮਖਾਣਿਆਂ ਨੂੰ ਪਾ ਦਿਆਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਹੱਥਾਂ ਨਾਲ ਹੀ ਚੰਗੀ ਤਰ੍ਹਾਂ ਰਲਾ ਦੇਣਾ ਹੈ। ਇਹ ਬਹੁਤ ਹੀ ਜਲਦੀ ਠੰਡੇ ਹੋ ਜਾਣਗੇ ਤੇ ਨਾਲ ਹੀ ਨਾਲ ਅਲੱਗ-ਅਲੱਗ ਹੋ ਜਾਣਗੇ। ਜਿਹੜੇ ਤਿਲ ਹੇਠਾਂ ਬਚ ਜਾਣਗੇ, ਉਹਨਾਂ ਨੂੰ ਅਸੀਂ ਕਿਸੇ ਹੋਰ ਰੈਸਿਪੀ ਲਈ ਵਰਤ ਸਕਦੇ ਹਾਂ ਜਾਂ ਫਿਰ ਇਸੇ ਤਰ੍ਹਾਂ ਹੀ ਚਬਾ ਕੇ ਖਾ ਸਕਦੇ ਹਾਂ, ਕਿਉਂਕਿ ਉਹ ਰੋਸਟ ਕੀਤੇ ਹੋਏ ਤਿਲ ਹਨ। ਇਸ ਤਰੀਕੇ ਜਦੋਂ ਅਸੀਂ ਤਿਲਾਂ ਦੀ ਕੋਟਿੰਗ ਮਖਾਣਿਆਂ ਤੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹੱਥਾਂ ਨਾਲ, ਨਾਲ-ਨਾਲ ਹੀ ਮਖਾਣੇ ਟੁੱਟਦੇ ਜਾਂਦੇ ਹਨ, ਕਿਉਂਕਿ ਗੁੜ ਜਿਹੜਾ ਹੈ, ਠੰਡ ਦਾ ਮੌਸਮ ਹੈ, ਤੁਰੰਤ ਹੀ ਠੰਡਾ ਹੋ ਜਾਂਦਾ ਹੈ ਤੇ ਬਿਲਕੁਲ ਅਲੱਗ-ਅਲੱਗ ਹੋ ਜਾਣਗੇ। ਜਿੰਨੇ ਕੁ ਤਿਲ ਇਹਨਾਂ ਨਾਲ ਚਿਪਕਨੇ ਹੋਣਗੇ, ਚਿਪਕ ਜਾਣਗੇ ਤੇ ਬਾਕੀ ਹੇਠਾਂ ਰਹਿ ਜਾਣਗੇ। ਇਹ ਬਹੁਤ ਹੀ ਸਵਾਦ ਰੈਸਿਪੀ ਬਣਦੀ ਹੈ, ਕ੍ਰਿਸਪੀ ਇੰਨੀ ਜ਼ਿਆਦਾ ਬਣਦੀ ਹੈ ਕਿ ਇਹਨਾਂ ਨੂੰ ਖਾਣ ਤੋਂ ਬਾਅਦ ਗੱਚਕ ਜਾਂ ਰੇਬੜੀ ਦਾ ਸਵਾਦ ਵੀ ਬਿਲਕੁਲ ਫਿੱਕਾ ਪੈ ਜਾਂਦਾ ਹੈ। ਇਸ ਨੂੰ ਅਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖਣਾ ਹੈ ਤਾਂ ਕਿ ਮਖਾਣੇ ਜਿਹੜੇ ਨੇ ਉਹ ਸਿੱਲ ਨਾ ਜਾਣ ਤੇ ਇਸੇ ਤਰ੍ਹਾਂ ਕੁਰਕੁਰੇ ਬਣੇ ਰਹਿਣ। ਤੁਸੀਂ ਲੋਹੜੀ ਦੇ ਤਿਉਹਾਰ ਤੇ ਆਪਣੇ ਘਰ ਵਿੱਚ ਇਸ ਤਰ੍ਹਾਂ ਕਈ ਚੀਜ਼ਾਂ ਬਣਾ ਕੇ ਰੱਖ ਸਕਦੇ ਹੋ, ਜਿਵੇਂ ਅਸੀਂ ਇੱਕ ਵਾਰ ਥੋੜ੍ਹੇ ਦਿਨ ਪਹਿਲਾਂ ਹੀ ਗੁੜ ਬਣਾਇਆ ਸੀ ਡਰਾਈ ਫਰੂਟ ਵਾਲਾ ਤੇ ਅੱਜ ਅਸੀਂ ਮਖਾਣੇ ਬਣਾਏ ਨੇ। ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਕੁਝ ਹੋਰ ਰੈਸਿਪੀਜ਼ ਅਸੀਂ ਤਿਉਹਾਰ ਨਾਲ ਸੰਬੰਧਿਤ ਬਣਾਈਏ। ਇਹਨਾਂ ਨੂੰ ਤੁਸੀਂ ਵੀਕਐਂਡ ਤੇ ਜਦੋਂ ਮਰਜ਼ੀ ਬਣਾ ਕੇ ਰੱਖ ਸਕਦੇ ਹੋ, ਬੱਚਿਆਂ ਦੇ ਲੰਚ ਬਾਕਸ ਵਿੱਚ ਵੀ ਦਿੱਤਾ ਜਾ ਸਕਦਾ ਹੈ ਤੇ ਜਦੋਂ ਵੀ ਬੱਚਿਆਂ ਨੂੰ ਭੁੱਖ ਲੱਗਦੀ ਹੈ ਜਾਂ ਸਨੈਕਸ ਦੀ ਮੰਗ ਕਰਦੇ ਹਨ ਤਾਂ ਅਸੀਂ ਇਸ ਤਰ੍ਹਾਂ ਦੇ ਸਨੈਕਸ ਉਹਨਾਂ ਨੂੰ ਦੇ ਸਕਦੇ ਹਾਂ। ਮੈਂ ਜਦੋਂ ਵੀ ਕੁਝ ਬਣਾ ਰਹੀ ਹੁੰਨੀ ਹਾਂ, ਮੇਰੇ ਬੱਚੇ ਪਹਿਲਾਂ ਹੀ ਤਿਆਰ ਖੜ੍ਹੇ ਹੁੰਦੇ ਨੇ ਖਾਣ ਲਈ ਤੇ ਬਹੁਤ ਲੋਕ ਪੁੱਛਦੇ ਹਨ ਕਿ ਬੱਚਿਆਂ ਨੂੰ ਅਸੀਂ ਕੀ ਦੇ ਸਕਦੇ ਹਾਂ, ਤਾਂ ਮੈਂ ਕੁਝ ਵੀ ਅਲੱਗ ਨਹੀਂ ਦਿੰਦੀ, ਸਭ ਕੁਝ ਘਰ ਇੱਕੋ ਵਰਗਾ ਹੀ ਬਣਦਾ ਹੈ ਤੇ ਬੱਚਿਆਂ ਨੂੰ ਸ਼ੁਰੂ ਤੋਂ ਜਿਸ ਤਰ੍ਹਾਂ ਦੀ ਆਦਤ ਅਸੀਂ ਪਾ ਦਿੰਦੇ ਹਾਂ, ਉਹ ਉਸੇ ਤਰੀਕੇ ਖਾ ਲੈਂਦੇ ਹਨ। ਤੁਹਾਨੂੰ ਮੈਂ ਇਸ ਦੀ ਆਵਾਜ਼ ਵੀ ਜ਼ਰੂਰ ਸੁਣਾਵਾਂਗੀ। ਇਸ ਦੀ ਆਵਾਜ਼ ਸੁਣ ਕੇ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਕਿੰਨੇ ਕੁਰਕੁਰੇ ਬਣੇ ਹਨ। ਉਮੀਦ ਕਰਦੀ ਹਾਂ ਕਿ ਇਹ ਰੈਸਿਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ ਤੇ ਤੁਸੀਂ ਵੀ ਆਪਣੇ ਘਰ ਇਸ ਨੂੰ ਜ਼ਰੂਰ ਟਰਾਈ ਕਰੋਗੇ। ਮੈਂ ਫਿਰ ਮਿਲਾਂਗੀ ਤੁਹਾਨੂੰ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।